ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਹਾਂ ਸ਼ਹਿਰ ਮਾਨਸਾ ਦੇ ਵਿੱਚ ਤੇ ਆਪਾਂ ਪਹੁੰਚੇ ਸੀ ਅੱਜ ਮਾਨਸਾ ਸ਼ਹਿਰ ਦੇ ਵਿੱਚ ਸੱਤੀ ਆਟੋ ਡੀਲਰ ਵੀਰੇ ਕੋਲੇ, ਇਹਨਾਂ ਕੋਲੇ ਆਏ ਸੀਗੇ ਆਪਾਂ ਅੱਜ। ਇਹਨਾਂ ਕੋਲੇ ਨਵੇਂ ਪੁਰਾਣੇ ਮੋਟਰਸਾਈਕਲ ਖਰੀਦਣ ਵੇਚਣ ਲਈ ਤੁਸੀਂ ਆ ਸਕਦੇ ਹੋ। ਸ਼ਹਿਰ ਮਾਨਸਾ ਦੇ ਵਿੱਚ ਹੀ ਇਹ ਬੱਸ ਸਟੈਂਡ ਤੋਂ ਠੀਕਰੀ ਵਾਲਾ ਚੌਂਕ ਤੋਂ 92 ਟ੍ਰੈਫਿਕ ਵਾਲੀ ਗਲੀ ਜਿਹੜੀ ਇੱਧਰ ਆਉਂਦੀ ਹੈ ਸਿੱਧੀ, ਉਹਦੇ ਵਿੱਚ ਦੂਜੇ ਤੀਜੇ ਨੰਬਰ ਤੇ ਦੁਕਾਨ ਹੈਗੀ। ਬਾਕੀ ਤੁਹਾਨੂੰ ਆਪਾਂ ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ ਖੜੇ, ਜਿਹੜੇ ਵੀ ਖੜੇ ਨੇਗੇ ਇੱਥੇ। ਤੇ ਬਾਕੀ ਆਪਾਂ ਤੁਹਾਡੀ ਬਾਈਆਂ ਨਾਲ ਕਰਾਉਣਾ ਗੱਲਬਾਤ। ਬਾਈ ਅੰਦਰ ਨੇ, ਆਪਾਂ ਅੰਦਰ ਜਾ ਕੇ ਉਹਨਾਂ ਨਾਲ ਕਰਾਉਣਾ ਗੱਲਬਾਤ ਤੁਹਾਡੀ। ਮੋਟਰਸਾਈਕਲਾਂ ਦੇ ਕੀ ਕੀ ਮਾਡਲ ਨੇ, ਕੀ ਕੀ ਰੇਟ ਨੇ, ਤੁਹਾਡੇ ਨਾਲ ਸਾਰੇ ਸ਼ੇਅਰ ਕਰਦੇ ਹਾਂ ਆਪਾਂ। ਲੈ ਚੱਲਦੇ ਤੁਹਾਨੂੰ ਦੁਕਾਨ ਦੇ ਅੰਦਰ। ਚੱਲਦੇ ਆਪਾਂ ਦੁਕਾਨ ਦੇ ਅੰਦਰ ਤਾਂ ਬਾਈਆਂ ਨਾਲ ਕਰਾਉਣਾ ਗੱਲਬਾਤ ਤੁਹਾਡੀ, ਜਿਨ੍ਹਾਂ ਦੀ ਸ਼ਾਪ ਆ, ਦੁਕਾਨ ਦਾ ਕੰਮ ਕਰਦੇ ਨੇ ਉਹ ਡੀਲਰ ਦਾ। ਹੋਰ ਸੱਤੀ, ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਸੁਣਾਓ?
ਠੀਕ ਹੈ। ਇਹ ਬਾਈ ਨੇ, ਇਹਨਾਂ ਦੀ ਸ਼ਾਪ ਹੈਗੀ। ਤੇ ਵੀਰੇ, ਅਸੀਂ ਤੁਹਾਡੀ ਦੁਕਾਨ ਦੇ ਉੱਤੇ ਆਏ ਸੀਗੇ ਅੱਜ ਵੀ ਚਲੋ ਤੁਹਾਡੇ ਨਾਲ ਮਿੱਤਰਤਾ ਸੀਗੀ, ਚਲੋ ਮਾਂ ਚਲੋ ਆ ਕੇ ਜਾਈਏ।
ਹਾਂਜੀ ਬਾਈ। ਹਾਂਜੀ ਹਾਂਜੀ, ਬੋਲੋ ਬੋਲੋ ਬਾਈ, ਸੇਵਾ ਦੱਸੋ।
ਤੇ ਆਪਾਂ ਦੋਸਤਾਂ ਨਾਲ ਸ਼ੇਅਰ ਕਰਨਾ ਚਾਹੁੰਦੇ ਆ ਵੀ ਤੁਹਾਡੇ ਜਿਹੜੇ ਦੁਕਾਨ ਦਾ ਤੁਹਾਡੇ ਦਾ ਜਿਹੜਾ ਹੈ ਨਾ ਵੀ ਮੋਟਰਸਾਈਕਲ ਤੁਸੀਂ ਕਿਹੜੇ ਕਿਹੜੇ ਮਾਡਲ ਰੱਖਦੇ ਹੋ, ਕੀ ਕੀ ਰੱਖਦੇ ਹੋ, ਸਾਡੇ ਨਾਲ ਸਾਰਾ ਸ਼ੇਅਰ ਕਰਿਓ।
ਹਾਂਜੀ ਹਾਂਜੀ, ਆ ਜਾਓ ਬਾਈ, ਦੱਸ ਦਿੰਦੇ ਹਾਂ। ਆ ਜਾਓ, ਆ ਜਾਓ।
ਜਿਵੇਂ
ਦੱਸੋ ਬਾਈ, ਸੇਵਾ।
ਤੁਹਾਡੇ ਕੋਲੇ ਸੇਵਾ ਬਸ ਮੋਟਰਸਾਈਕਲ ਦਾ ਇਹੀ ਹੈ ਵੀ ਦੇਖੋ ਵੀ ਮੋਟਰਸਾਈਕਲ ਜਿਹੜੇ ਖੜੇ ਨੇ ਆਪਣੇ ਕੋਲੇ ਕਿਹੜੀ ਕਿਹੜੀ ਕੰਪਨੀ ਦੇ ਮੋਟਰਸਾਈਕਲ ਹੁੰਦੇ ਨੇ?
ਆਪਣੇ ਕੋਲ ਬਾਈ ਸਾਰੇ ਤਰ੍ਹਾਂ ਦੇ ਮੋਟਰਸਾਈਕਲ ਨੇ, ਸਪਲੈਂਡਰ, ਡੀਲੈਕਸ, ਪਲੈਟੀਨਾ। ਜ਼ਿਆਦਾਤਰ ਆਪਾਂ ਜਿਹੜੀ ਰਨਿੰਗ ਗੱਡੀਆਂ ਚੱਲਦੀਆਂ, ਸਪਲੈਂਡਰ, ਡੀਲੈਕਸ, ਐਕਟਿਵਾ, ਸਾਰੇ ਨਾਲ ਹੀ ਸੇਲ ਕਰਦੇ ਆ। ਹੋਰ ਆਪਾਂ ਆਊਟ ਗੱਡੀ ਲੈਂਦੇ ਨੇ, ਬਿਨਾਂ ਡਾਕੂਮੈਂਟਸ ਤੋਂ ਗੱਡੀ ਲੈਂਦੇ ਨੇ।
ਠੀਕ ਹੈ ਜੀ।
ਜਿਹੜੇ ਡਾਕੂਮੈਂਟ ਪੂਰੇ ਹੋਣਗੇ ਆਪਣੇ ਕੋਲ ਹੀ ਮਿਲਣਗੇ।
ਠੀਕ ਹੈ ਜੀ। ਓਕੇ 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 ਜਿਵੇਂ ਜਿਵੇਂ ਸਾਨੂੰ ਕੱਲਾ ਕੱਲਾ ਮਾਡਲ ਸ਼ੇਅਰ ਕਰ ਦਿਓ।
ਆਓ ਦੱਸ ਦਿੰਦੇ ਆ। ਆਪਣੇ ਕੋਲ ਬਾਈ 2000 ਤੋਂ ਲੈ ਕੇ 2022 23 ਤੱਕ ਸਾਰੇ ਮਿਲ ਜਾਣਗੇ।
ਠੀਕ ਹੈ ਜੀ।
ਆ ਜਿਵੇਂ ਬਾਈ 2021 ਮਾਡਲ ਹੈ, ਇਹ 11,000 ਕਿਲੋਮੀਟਰ ਇਹਨਾਂ ਦਾ ਚੱਲਿਆ ਹੋਇਆ ਹੈਗਾ।
ਅੱਛਾ, 11,000 ਚੱਲਿਆ ਹੋਇਆ।
ਸਾਰਾ ਓਰੀਜਨਲ ਹੈ, ਕੋਈ ਪੇਂਟ ਨਹੀਂ ਹੈਗਾ, ਛੇੜ ਨਹੀਂ ਹੈਗਾ, ਸਾਰੇ ਡਾਕੂਮੈਂਟ ਕਲੀਅਰ ਨੇ, ਸਰਦੂਲਗੜ੍ਹ ਦਾ ਨੰਬਰ ਹੈ ਬਾਈ।
ਠੀਕ ਹੈ ਜੀ।
ਇਹ ਆਪਾਂ ਨੂੰ ਐ ਮੰਨ ਕੇ ਚੱਲ ਵੀਰੇ 67,000 ਰੁਪਏ ਕਹਿੰਦੇ ਨੇ, ਮੌਕੇ ਤੇ 63 64,000 ਦਾ ਮੋਟਰਸਾਈਕਲ ਬਣ ਜੂਗਾ।
ਓਕੇ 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 ਠੀਕ ਹੈ ਜੀ।
ਇਹ ਆਪਣਾ ਸਾਰਾ ਮੋਟਰਸਾਈਕਲ ਸੇਲ ਪਰਚੇਜ਼ ਦਾ ਕੰਮ ਕਮਿਸ਼ਨ ਬੇਸਿਸ ਤੇ ਹੈ ਬਾਈ। ਜੇ ਸੌਦਾ ਹੋ ਗਿਆ ਤਾਂ ਆਪਾਂ ਇਹਨਾਂ ਦਾ ਡੀਲ ਹੋ ਜੂਗੀ ਤਾਂ ਕਮਿਸ਼ਨ ਲੈ ਲਾਂਗੇ, ਨਹੀਂ ਤਾਂ ਰਹਿਣ ਦਾਂਗੇ।
ਠੀਕ ਹੈ ਜੀ। ਠੀਕ ਹੈ। ਇੱਕ ਜਿਵੇਂ ਇਹ ਮਾਡਲ ਆ ਗਿਆ, ਇਹ ਕਿਹੜਾ ਮਾਡਲ ਹੈ?
ਇਹ 2021 ਮਾਡਲ ਹੈ ਵੀਰੇ। ਇਹ ਆਪਾਂ ਨੂੰ ਆਰਸੀ ਟ੍ਰਾਂਸਫਰ ਕਰਾ ਕੇ 45,000 ਦਾ ਬਣ ਜੂ ਬਾਈ।
ਇਹ ਵੀ ਕੀ? ਠੀਕ ਹੈ, ਤੁਸੀਂ ਦੇਖ ਸਕਦੇ ਹੋ ਦੋਸਤੋ, ਉਹ ਬਿਲਕੁਲ ਨਵੇਂ ਮਾਡਲ ਦੇ ਵਿੱਚ ਹੈ। ਇਹ 2021 ਮਾਡਲ ਹੈ ਤੇ ਇਹ।
21 ਮਾਡਲ ਹੈ ਬਾਈ। ਆਹ ਮਾਡਲ ਬਾਈ ਪਲੈਟੀਨਾ ਦਾ 2012 ਮਾਡਲ ਹੈ। ਇਹ ਆਪਾਂ ਨੂੰ ਆਰਸੀ ਟ੍ਰਾਂਸਫਰ ਕਰਾ ਕੇ 30,000 ਦਾ ਬਣ ਜੂ ਬਾਈ।
ਠੀਕ ਹੈ ਜੀ।
ਆਹ 2017 ਮਾਡਲ ਹੈ ਬਾਈ।
ਓਕੇ।
ਇਹ ਕੈਸ਼ ਦੀ ਆਰਸੀ ਹੈ, ਸਾਰਾ ਮੋਟਰਸਾਈਕਲ ਓਰੀਜਨਲ ਹੈ, ਕੱਲੀ ਇਹਦੀ ਟੈਂਕੀ ਪੇਂਟ ਹੋਈ ਹੋਈ ਹੈ ਬਾਈ ਇਹਦੀ।
ਓਕੇ।
ਇਹ ਆਪਾਂ ਨੂੰ ਆਰਸੀ ਟ੍ਰਾਂਸਫਰ ਕਰਾ ਕੇ 48,000 ਦਾ ਬਣ ਜੂ। ਜਿਹੜਾ ਮੋਟਰਸਾਈਕਲ ਪੇਂਟ ਹੋਇਆ ਬਾਈ, ਅਸੀਂ ਦੱਸ ਕੇ ਦਵਾਂਗੇ ਵੀ ਆਹ ਪੇਂਟ ਹੈ, ਆਹ ਨਹੀਂ ਰੀਪੇਂਟ ਹੋਇਆ ਹੋਇਆ।
ਤੁਸੀਂ ਦੇਖ ਸਕਦੇ।
ਕਈ ਵਾਰ ਕੋਈ ਸਕ੍ਰੈਚ ਹੁੰਦੇ ਨੇ, ਅਸੀਂ ਰੀਪੇਂਟ ਕਰਾ ਦਿੰਦੇ ਆ।
ਠੀਕ ਹੈ ਵੀਰੇ।
ਆਹ 2009 ਮਾਡਲ ਆ ਬਾਈ।
ਇਹ 2009 ਮਾਡਲ ਹੈ।
ਇਹ ਆਪਾਂ ਨੂੰ ਬਾਈ ਆਰਸੀ ਟ੍ਰਾਂਸਫਰ ਕਰਾ ਕੇ 30,000 ਦਾ ਮੋਟਰਸਾਈਕਲ ਬਣੂਗਾ। ਆਪਾਂ ਬਿਨਾਂ ਟ੍ਰਾਂਸਫਰ ਤੋਂ ਵੇਚ ਦੇਣੀ ਵੀਰੇ।
ਠੀਕ ਹੈ ਵੀਰੇ। ਠੀਕ ਹੈ ਦੋਸਤੋ।
ਆਹ 2013 ਮਾਡਲ ਹੈ ਵੀਰੇ। ਇਹ ਆਪਾਂ ਨੂੰ ਆਰਸੀ ਟ੍ਰਾਂਸਫਰ ਕਰਾ ਕੇ 35,000 ਦਾ ਬਣੂਗਾ।
ਠੀਕ ਹੈ ਜੀ।
ਆਹ ਮਾਡਲ 2000 ਅਗਲਾ ਵੀਰੇ, ਇਹ ਸਾਰਾ ਰੀਪੇਂਟ ਹੋਇਆ ਹੋਇਆ, ਰੈੱਡ ਕਲਰ ਸੀ, ਰੈੱਡ ਹੀ ਪੇਂਟ ਹੋਇਆ ਹੋਇਆ ਬਈ ਇਹ। ਇਹ ਐ ਮੰਨ ਕੇ ਚੱਲ ਆਪਾਂ ਨੂੰ 20,000 ਦਾ ਮੋਟਰਸਾਈਕਲ ਹੋਵੇ, ਜਿਹਨੇ ਪੈਸੇ ਘੱਟ ਲਾਉਣੇ ਹੁੰਦੇ ਆ ਤਾਂ ਉਹਨੂੰ ਇਹ ਵਧੀਆ ਮੋਟਰਸਾਈਕਲ ਹੈ।
ਠੀਕ ਹੈ। Okay okay okay.
ਆਹ 2009 ਮਾਡਲ ਆ ਬਈ, ਇਹ ਮੋਟਰਸਾਈਕਲ ਆਪਾਂ ਨੂੰ ਏਦਾਂ ਮੰਨ ਕੇ ਚੱਲੋ 25,000 ਦਾ ਮੋਟਰਸਾਈਕਲ ਬਣ ਜੂ, 2009 ਮਾਡਲ ਹੈ, ਸਾਰੇ ਕਾਗਜ਼ ਪੱਤਰ ਪੂਰੇ ਨੇ ਇਹਦੇ, ਮੋਟਰਸਾਈਕਲ ਇਹ ਵੀ ਸਾਰਾ ਓਰੀਜਨਲ ਆ ਬਈ।
ਉੱਪਰ ਕਰ ਲਾਂਗੇ। ਓਕੇ, ਜਿਵੇਂ ਸਕੂਟਰੀਆਂ ਵੀ ਖੜੀਆਂ ਨੇ ਆਪਣੇ ਕੋਲੇ, ਇਹ ਸਕੂਟਰੀਆਂ ਦਾ ਕੀ?
ਹਾਂ ਬਈ, ਜਿਵੇਂ ਜਿਵੇਂ ਕਿ 2014 ਮਾਡਲ ਹੈ, ਆਹ ਸਕੂਟਰੀ ਮੈਸਟਰੋ 2014 ਮਾਡਲ ਹੈ, 20,000 ਦੀ ਬਣ ਜੂਗੀ। ਆਹ 2017 ਮਾਡਲ ਹੈ, ਇਹ ਆਪਾਂ ਨੂੰ 35,000 ਦੀ ਬਣ ਜੂ ਬਈ।
ਠੀਕ ਹੈ ਜੀ।
ਇਹ ਐਕਟਿਵਾ 125 ਹੈਗੀ, ਥੋੜੀ ਰੀਸੇਲ ਵੈਲਿਊ ਘੱਟ ਹੈ ਜੀ।
ਠੀਕ ਹੈ ਜੀ।
ਜਿਵੇਂ ਇਹਦੀ ਥਾਂ ਤੇ ਉਹ 17 ਮਾਡਲ ਖੜੀ, ਇਹ 100 ਸੀਸੀ 110 ਸੀਸੀ ਇੰਜਨ ਆ ਗਈ।
ਓਕੇ। ਠੀਕ ਹੈ ਜੀ।
ਇਹ ਐਕਟਿਵਾ 110 ਸੀਸੀ ਇੰਜਨ ਆ ਗਈ, ਇਹ ਆਪਾਂ ਨੂੰ ਬਣ ਜੂ 42,000 ਦੀ ਵੀਰੇ।
ਠੀਕ ਹੈ ਜੀ।
ਇਹ ਵਧੀਆ ਬੰਦੇ ਡਾਕਟਰ ਦੀ ਸਕੂਟਰੀ ਹੈ, ਘੱਟ ਚੱਲੀ ਹੈ ਸਕੂਟਰੀ।
ਠੀਕ ਹੈ ਜੀ।
ਤੇ ਜਿਹੜੀ ਉਹ ਆ ਸਕੂਟਰੀ, ਉਹ 2014 ਮਾਡਲ ਮੈਸਟਰੋ ਆ, ਉਹ ਵੀ 20,000 ਦੀ ਆਪਾਂ ਨੂੰ ਬਣ ਜੂ ਬਾਈ।
ਠੀਕ ਹੈ ਜੀ। ਇੱਧਰਲੇ
ਤੇ ਜੇ ਕਿਸੇ ਦਾ ਬਜਟ ਘੱਟ ਹੁੰਦਾ ਬਾਈ, ਆਹ ਸਕੂਟਰੀ 2009 ਮਾਡਲ ਹੈ, ਇਹ ਆਪਾਂ ਨੂੰ 15,000 ਦੀ ਬਣ ਜੂ ਬਾਈ।
ਪਾਸੇ ਆ ਜਾਓ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਨੇ ਬਾਕੀ ਰੇਟ ਦੋਸਤੋ ਤੁਹਾਨੂੰ ਦੱਸ ਹੀ ਦਿੱਤੇ।
ਬਾਕੀ ਬਾਈ ਬਿਨਾਂ ਟ੍ਰਾਂਸਫਰ ਕਰਾਏ ਅਸੀਂ ਦਿੰਦੇ ਨਹੀਂ, ਜਿਹੜਾ ਬੰਦਾ ਟ੍ਰਾਂਸਫਰ ਕਰਾਊਗਾ ਅਸੀਂ ਉਹਨੂੰ ਡੀਲ ਕਰਦੇ ਹਾਂ, ਹੋਰ ਨਾਲ ਆਪਾਂ ਇਹਨਾਂ ਐਫ ਦੇ ਵਿੱਚ ਹੀ ਨਾ ਕਰੀਏ।
ਓਕੇ ਓਕੇ, ਦੇਖੋ
ਸਾਰੇ ਡਾਕੂਮੈਂਟ ਕਲੀਅਰ ਮਿਲਣਗੇ ਬਾਈ, ਜਦੋਂ ਮਰਜ਼ੀ ਆ ਜਿਓ।
ਦੋਸਤੋ, ਤੁਸੀਂ ਬਾਈ ਦੇ ਮੂੰਹੋਂ ਸੁਣ ਚੁੱਕੇ ਹੋਗੇ ਸਾਰੇ ਰੇਟ ਵੀ।
ਹਾਂਜੀ।
ਰੇਟ ਦੇ ਵਿੱਚ ਕੋਈ ਬਾਰਗੇਨਿੰਗ ਵਗੈਰਾ ਤਾਂ ਨਹੀਂ?
ਬਾਰਗੇਨਿੰਗ ਮੌਕੇ ਤੇ ਵੀਰੇ ਕੋਈ 1000 1500 ਇੱਧਰ ਉੱਧਰ ਹੋ ਜਾਊਗਾ, ਬਾਹਲਾ ਮਾਰਜਨ ਨਹੀਂ ਹੈਗਾ, ਮਤਲਬ ਜਿਵੇਂ ਕਹਿੰਦੇ 5000 ਘੱਟ ਕੇ ਨਾ, ਇਦਾਂ ਨਹੀਂ ਹੋਣਾ, 1000 1500 ਦਾ ਉਹ ਮਾਰਜਨ ਅਸੀਂ ਔਨ the spot ਅਸੀਂ ਕਰ ਦਾਂਗੇ ਜਿਹੜਾ ਡਿਸਕਾਊਂਟ ਕਰਾਂਗੇ।
ਓਕੇ ਓਕੇ। ਤਾਂ ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਬਾਈ ਜਿਵੇਂ ਕਹਿੰਦਾ ਵੀ ਕੰਮ ਸਾਰਾ ਆਪਦੇ ਆਪ ਕਰਾ ਕੇ ਦਿੰਦਾ, ਤੁਹਾਨੂੰ ਕੁਛ ਵੀ ਕਰਾਉਣ ਦੀ ਲੋੜ ਨਹੀਂ। ਸਾਰਾ ਮੋਟਰਸਾਈਕਲ ਤੁਸੀਂ ਲੈ ਕੇ ਜਾਣਾ ਹੈ ਤਾਂ ਸਾਰਾ ਡਾਕੂਮੈਂਟ ਤੋਂ ਲੈ ਕੇ ਸਾਰੀ ਚੀਜ਼ A to Z ਆਪ ਤਿਆਰ ਕਰਾ ਕੇ ਦੇਣਗੇ। ਤੇ ਬਾਕੀ ਵੀਰੇ ਹਨਾ, ਜਿਵੇਂ ਹੋ ਜਾਂਦਾ ਵੀ ਲੋਕ ਜਿਵੇਂ ਕਹਿੰਦੇ ਵੀ ਇਹ ਨਾ ਕੋਈ ਉਦਾਂ ਦਾ ਕੋਈ ਕੰਡੀਸ਼ਨ ਤਾਂ ਨਹੀਂ ਹੈਗੀ ਆਪਣੇ ਕੋਲ ਇੱਥੇ ਕੋਈ ਇਹਦੇ ਚ ਗੱਡੀਆਂ ਦੇ ਵਿੱਚ ਕੋਈ ਜਿਵੇਂ ਕੋਈ ਮੋਟਰਸਾਈਕਲ ਚੇਂਜ ਹੋਇਆ ਹੁੰਦਾ ਜਾਂ ਕੁਝ ਹੋਰ ਹੁੰਦਾ?
ਬਾਈ ਇੰਜਨ ਗੇਅਰ ਦੀ 2 ਦਿਨਾਂ ਦੀ ਗਾਰੰਟੀ ਹੋਊਗੀ, 2 ਦਿਨਾਂ ਬਾਅਦ ਸਾਡੀ ਕੋਈ ਗਾਰੰਟੀ ਨਹੀਂ ਹੈਗੀ।
ਠੀਕ ਹੈ ਜੀ।
ਇੰਜਨ ਗੇਅਰ ਅਸੀਂ 2 ਦਿਨਾਂ ਦੀ ਜ਼ਿੰਮੇਵਾਰੀ ਦੇਵਾਂਗੇ, ਕਿਉਂਕਿ ਹੁਣ ਕੋਈ ਵੀ ਚੀਜ਼ ਦਿੰਦੇ ਆਪਾਂ ਨੂੰ 2 ਦਿਨਾਂ ਦਾ ਟਾਈਮ ਦਿੰਦੇ ਅਸੀਂ ਵੀ ਚਲਾ ਕੇ ਦੇਖ ਲਓ, ਜੇ ਕੋਈ ਦਿੱਕਤ ਦਿੰਦੀ ਹੈ ਤਾਂ ਅਸੀਂ ਕਢਾ ਕੇ ਦਿੰਦੇ ਹਾਂ। ਅਗਲੇ ਨੇ ਰਿਪਲੇਸ ਕਰਨਾ ਤਾਂ 2 ਦਿਨਾਂ ਦੇ ਅੰਡਰ ਅੰਡਰ ਰਿਪਲੇਸ ਕਰ ਦਾਂਗੇ, ਤੀਜੇ ਦਿਨ ਅਸੀਂ ਕੋਈ ਰਿਪਲੇਸ ਨਹੀਂ ਤਾਂ ਅਸੀਂ 2000 ਰੁਪਏ ਕੱਟ ਕੇ ਪੇਮੈਂਟ ਮੋੜਾਂਗੇ।
ਓਕੇ ਓਕੇ ਓਕੇ।
ਅਸੀਂ ਪਹਿਲਾਂ ਠੋਕ ਕੇ ਦਿੰਦੇ ਹਾਂ, ਜੇ ਕਈ ਵਾਰ ਅਗਲਾ 2 ਦਿਨਾਂ ਤੱਕ ਦਾ ਟਾਈਮ ਹੈ, 48 ਘੰਟੇ ਦਾ ਟਾਈਮ ਦਿੰਦੇ ਅਸੀਂ ਵੀ ਬਈ ਚਲਾ ਕੇ ਦੇਖ ਲੈ, ਜੇ ਕੋਈ ਨੁਕਸ ਦਿੰਦਾ ਤਾਂ ਅਸੀਂ ਕਢਵਾ ਦਾਂਗੇ, ਜੇ ਅਗਲੇ ਨੇ ਚੇਂਜ ਕਰਨਾ ਤਾਂ ਅਸੀਂ ਉਹਨੂੰ ਪੇਮੈਂਟ ਮੋੜ ਦਾਂਗੇ।
ਠੀਕ ਹੈ ਜੀ।
ਜੇ ਮਤਲਬ 2000 ਰੁਪਏ ਕੱਟ ਕੇ ਰਸੀਦ ਕੱਟੀ ਜਾਂਦੀ ਹੈ, 2000 ਰੁਪਏ ਕੱਟ ਕੇ ਪੇਮੈਂਟ ਮੁੜਦੀ ਹੈ। ਜੇ ਮੋਟਰਸਾਈਕਲ ਬਦਲਣਾ ਫਿਰ ਸਾਡੀ ਕੋਈ 1 ਰੁਪਇਆ ਵੀ ਨਹੀਂ ਕੱਟਦੇ ਮੋਟਰਸਾਈਕਲ, ਪੈਸੇ ਇੰਨੇ ਐਡਜਸਟ ਹੋ ਜਾਂਦੇ।
ਓਕੇ ਓਕੇ ਓਕੇ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਜੀ ਦੋਸਤੋ, ਜੇ ਤੁਹਾਨੂੰ ਕਈ ਵਾਰੀ ਕੋਈ ਮੋਟਰਸਾਈਕਲ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈਗੀ, ਤਾਂ ਤੁਸੀਂ ਇਹ ਬਾਈ ਆਪਣਾ ਰਿਪਲੇਸ ਦੀ ਗਾਰੰਟੀ ਵੀ ਲੈ ਰਹੇ ਹੈ ਕਿ ਰਿਪਲੇਸ ਤੁਹਾਨੂੰ ਦੋ ਦਿਨ ਦਾ ਟਾਈਮ ਆ, 2 ਦਿਨਾਂ ਦੇ ਵਿੱਚ ਤੁਸੀਂ ਇਹ ਮੋਟਰਸਾਈਕਲ ਤੁਹਾਨੂੰ ਚਲਾ ਕੇ ਸਹੀ ਨਹੀਂ ਲੱਗ ਰਿਹਾ ਹੈਗਾ ਤਾਂ ਤੁਸੀਂ ਬਾਈਆਂ ਕੋਲ ਦੁਬਾਰਾ ਵਾਪਸ ਲੈ ਕੇ ਹੋਰ ਲੈ ਕੇ ਜਾ ਸਕਦੇ ਹੋ।
ਹਾਂ, 2 ਦਿਨਾਂ ਤੱਕ ਹੋਊਗਾ।
ਤੇ ਬਾਕੀ ਬਾਈਆਂ ਨੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਹਨਾ ਵੀ ਜਿਹੜਾ ਕੁਝ ਹੈਗਾ।
ਹਾਂਜੀ
ਇਹ ਨਜ਼ਦੀਕ ਬੱਸ ਸਟੈਂਡ ਤੋਂ ਨਜ਼ਦੀਕ ਵਨ ਵੇ ਟ੍ਰੈਫਿਕ ਵਾਲੀ ਗਲੀ ਦੇ ਵਿੱਚ ਹੈਗਾ ਬਾਈ ਦੀ ਸ਼ਾਪ ਆ, ਸੱਤੀ ਆਟੋ ਡੀਲਰ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋਗੇ। ਬਾਕੀ ਬਾਈ ਕਹਿੰਦਾ ਵੀ ਕੋਈ ਮੌਕੇ ਤੇ ਜਿਹੜਾ ਵੀ ਹੁੰਦਾ ਰੇਟ ਦੇ ਵਿੱਚ ਵੀ ਹੁੰਦਾ, ਕਿਸੇ ਨੂੰ ਵੀ ਲੱਗਦਾ ਵੀ ਰੇਟ ਦੇ ਵਿੱਚ ਮੌਕੇ ਤੇ ਕੀਤਾ ਜਾਊਗਾ, ਉਹ ਵੀ ਕਰ ਦੇਣਗੇ ਬਾਈ, ਆਪਣਾ ਮਾਨਦਾਨ ਵੀ ਰੱਖਿਆ ਜਾਊਗਾ। ਕਿਉਂ ਸੱਤੀ ਬਾਈ?
ਨਾ ਨਾ, ਕੋਈ ਦਿੱਕਤ।
ਤੇ ਬਾਕੀ ਦੋਸਤੋ, ਤੁਸੀਂ ਇੱਕ ਵਾਰੀ ਦੁਕਾਨ ਦੇ ਉੱਤੇ ਵਿਜ਼ਿਟ ਜ਼ਰੂਰ ਕਰੋ। ਜੇ ਕਿਸੇ ਨੂੰ ਦੋਸਤ ਨੂੰ ਮੋਟਰਸਾਈਕਲ ਕੋਈ ਪੁਰਾਣੇ ਦੀ ਕੋਈ ਲੋੜ ਹੈ, ਵਿੱਚ ਕਟਾਉਣਾ ਹੈ, ਤੁਸੀਂ ਉਹ ਵੀ ਆ ਸਕਦੇ ਹੋ। ਵਿੱਚ ਕੱਟ ਕੇ ਵੀ ਲੈ ਲੈਂਦੇ ਹੋ ਨਾ?
ਹਾਂ, ਵਿੱਚ ਵੀ ਕੱਟ ਵੀ ਲੈਂਦੇ ਹਾਂ।
ਠੀਕ ਹੈ ਦੋਸਤੋ। ਚਲੋ ਦੋਸਤੋ, ਤੁਸੀਂ ਬਾਈ ਦਾ ਕੰਟੈਕਟ ਨੰਬਰ ਸ਼ੇਅਰ ਕਰਦੇ ਹਾਂ ਤੁਹਾਨੂੰ ਆਪਾਂ, ਤੁਸੀਂ ਇਹਨਾਂ ਕੋਲ ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਜਾਇਓ। ਆਪਦਾ ਕੰਟੈਕਟ ਨੰਬਰ ਬੋਲ ਦਿਓ।
98153 ਜੀ 50316।
98153 50316 ਨੰਬਰ ਆ ਦੋਸਤੋ, ਇਹਨਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
50316 ਜੀ।
ਮਾਨਸਾ ਸ਼ਹਿਰ ਦੇ ਵਿੱਚ ਨੇੜੇ ਬੱਸ ਸਟੈਂਡ ਆ। ਤਾਂ ਜਾਣਕਾਰੀ ਮੋਟਰਸਾਈਕਲਾਂ ਬਾਰੇ ਜਾਣਕਾਰੀ ਜਿਹੜੀ ਉਹ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ। ਜੋ ਕਮੈਂਟਾਂ ਦੇ ਵਿੱਚ ਦੱਸ ਦਿਓ ਤੁਸੀਂ ਕਿੱਥੋਂ ਕਿੱਥੋਂ ਮੰਨ ਲਓ ਵੀਡੀਓ ਦੇਖ ਰਹੇ ਹੋ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।